ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਜਿਸ ਵੇਲੇ ਬੱਗਦਾਦ ਦੇਸ਼ ਵਿੱਚ ਪਹੁੰਚੇ ਤਾਂ ਸ਼ਹਿਰ ਦੇ ਬਾਹਰ-ਬਾਹਰ ਇੱਕ ਸਰੋਵਰ ਦੇ ਕੋਲ ਡੇਰਾ ਲਾ ਲਿਆ। ਰਾਤ ਆਰਾਮ ਕਰਕੇ ਜਦ ਅੰਮ੍ਰਿਤ ਵੇਲੇ ਗੁਰੂ ਜੀ ਉੱਠੇ ਤਾਂ ਇਸ਼ਨਾਨ ਵਗੈਰਾ ਕਰਕੇ ਸ੍ਰੀ ਜਪੁਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ। ਇੰਨੇ ਨੂੰ ਦਸਤਗੀਰ ਪੀਰ ਦਾ ਮੁਰੀਦ ਇਸ਼ਨਾਨ ਕਰਨ ਲਈ ਅਤੇ ਪਾਣੀ ਭਰਨ ਲਈ ਉੱਥੇ ਆ ਪਹੁੰਚਿਆ। ਜਦੋਂ ਉਸਨੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਪੁਜੀ ਸਾਹਿਬ ਦਾ ਪਾਠ ਸੁਣਿਆ ਤਾਂ ਉਸਦੇ ਮਨ ਅੰਦਰ ਸ਼ਾਂਤੀ ਆ ਗਈ। ਐਸੀ ਸ਼ਾਂਤੀ ਆਈ ਜੋ ਉਹ ਉੱਥੇ ਖੜਿਆ ਰਿਹਾ। ਜਦੋਂ ਉਸਨੇ ਇਹ ਤੁਕ ਸੁਣੀ, ਪਤਾਲਾ ਪਤਾਲ ਲੱਖ ਆਕਾਸ਼ ਆਕਾਸ਼, ਤਦ ਉਸਨੇ ਮਨ ਵਿੱਚ ਸੰਸਾ ਆ ਗਿਆ ਕਿ ਸਾਡੇ ਪੀਰ ਨੇ ਤਾਂ ਚੌਦਾਂ ਤਬਕੇ ਕਹੇ ਹਨ, ਇਹ ਲੱਖਾਂ ਹੀ ਆਕਾਸ਼ ਤੇ ਲੱਖਾਂ ਹੀ ਪਤਾਲ ਕਹਿੰਦੇ ਹਨ, ਮੈਂ ਕਿਸ ਗੱਲ ਤੇ ਨਿਸ਼ਚੈ ਕਰਾਂ? ਜਿਸ ਵੇਲੇ ਸਾਰੇ ਜਪੁਜੀ ਸਾਹਿਬ ਦਾ ਪਾਠ ਦਾ ਭੋਗ ਪੈ ਗਿਆ ਤਾਂ ਗੁਰੂ ਜੀ ਨੇ ਭਾਈ ਮਰਦਾਨੇ ਜੀ ਨੂੰ ਹੁਕਮ ਦੇ ਕੇ ਰਾਗ ਵਿੱਚ ਵਾਹਿਗੁਰੂ ਜੀ ਦੀ ਸਿਫਤ ਸ਼ੁਰੂ ਕਰਵਾ ਦਿੱਤੀ। ਉਹ ਮੁਰੀਦ ਕੁਝ ਚਿਰ ਰਾਗ ਸੁਣ ਕੇ ਫਿਰ ਉਹ ਆਪਣੇ ਪੀਰ ਦਸਤਗੀਰ ਪਾਸ ਜਾ ਪਹੁੰਚਿਆ। ਅੱਗੋਂ ਪੀਰ ਗੁੱਸੇ ਹੋਇਆ ਕਿ ਤੂੰ ਇੰਨੀ ਦੇਰ ਕਿੱਥੇ ਲਗਾ ਆਇਆ ਹੈ? ਮੁਰੀਦ ਨੇ ਕਿਹਾ, ਪੀਰ ਜੀ, ਬਾਹਰ ਤਿੰਨ ਫਕੀਰ ਆਏ ਹੋਏ ਹਨ, ਉਹਨਾਂ ਨੇ ਆਪਣੀ ਕਲਾਮ ਵਿੱਚ ਲੱਖਾਂ ਪਤਾਲ ਤੇ ਲੱਖਾਂ ਆਕਾਸ਼ ਦੱਸੇ ਹਨ, ਨਾਲੇ ਉਹ ਰਾਗ ਗਾ ਰਹੇ ਹਨ ਤੇ ਤੁਸਾਂ ਨੇ ਆਪਣੀ ਨਗਰੀ ਵਿੱਚ ਰਾਗ ਦਾ ਗਾਉਣਾ ਬੰਦ ਕੀਤਾ ਹੋਇਆ ਹੈ। ਜੇ ਉਹ ਫਕੀਰ ਆਪਣੀ ਮਰਜ਼ੀ ਅਨੁਸਾਰ ਕੰਮ ਕਰਦੇ ਰਹੇ ਤਾਂ ਇੱਥੋਂ ਦੇ ਵਸਨੀਕ ਸਭ ਮੁਸਲਮਾਨ ਕਾਫਰ ਹੋ ਜਾਣਗੇ। ਇਹ ਗੱਲ ਸੁਣਦਿਆਂ ਸਾਰ ਪੀਰ ਲਾਲੋ ਲਾਲ ਹੋ ਗਿਆ। ਗੁੱਸੇ ਵਿੱਚ ਭਰ ਕੇ ਆਖਦਾ ਹੈ, ਉਸ ਨੂੰ ਪੱਥਰਾਂ ਨਾਲ ਚੋੜ ਦਿਓ। ਇਸ ਤੋਂ ਬਾਅਦ ਬੱਗਦਾਦ ਦੇ ਸਭ ਬਾਲਕ, ਬੁੱਢੇ, ਪੁਰਸ਼ ਪੱਥਰਾਂ ਨੂੰ ਚੁੱਕ ਕੇ ਅਲੀ ਅਲੀ ਕਰਦੇ ਹੋਏ ਚਲੇ ਆਏ। ਜਿਸ ਵੇਲੇ ਉਹ ਲੋਕ ਗੁਰੂ ਜੀ ਦੇ ਨਜ਼ਦੀਕ ਆ ਕੇ ਪੱਥਰ ਮਾਰਨ ਲੱਗੇ ਤਾਂ ਗੁਰੂ ਜੀ ਨੇ ਇਹ ਦੇਖ ਕੇ ਇਹ ਬਾਣੀ ਉਚਾਰੀ, ਨਿਰੰਕਾਰ ਸਤਿ ਸ੍ਰੀ ਅਕਾਲਾ, ਗੁਰਬਰ ਏੰਕਾਰ ਕਿਰਪਾਲਾ, ਸੁਨ ਕਰ ਬਾਗ ਸਰਬ ਨਰ ਨਾਰੀ, ਸੁਨਮੁਨ ਹੋਏ ਇੱਕ ਵਾਰੀ। ਇਸ ਬਾਂਗ ਅਰਥਾਤ ਆਵਾਜ਼ ਨੂੰ ਸੁਣ ਕੇ ਸਭ ਮਨੁੱਖ ਇੱਕੋ ਵਾਰ ਸੁੰਨ ਮੁੰਨ ਹੋ ਗਏ। ਉਸੇ ਵੇਲੇ ਇੱਕ ਮਨੁੱਖ ਨੇ ਪੀਰ ਦਸਤਗੀਰ ਨੂੰ ਜਾ ਕੇ ਕਿਹਾ, ਕਿੰਨੇ ਕੁ ਪੁਰਸ਼ ਗਏ ਸਨ, ਸਭ ਸੁੰਨ-ਮੁੰਨ ਹੋ ਗਏ ਹਨ। ਇਹ ਗੱਲ ਸੁਣ ਕੇ ਪੀਰ ਆਪ ਆਇਆ ਅਤੇ ਆਪਣੀ ਸ਼ਕਤੀ ਨਾਲ ਜੰਤਰ ਮੰਤਰ ਪੜ੍ਹ ਕੇ ਸਭ ਦੀ ਜੜਤਾ ਦੂਰ ਕੀਤੀ। ਫਿਰ ਦੂਸਰੀ ਵਾਰ ਫਿਰ ਸਭ ਮੁਰੀਦ ਦੇ ਹੱਥ ਵਿੱਚ ਪੱਥਰ ਫੜਾ ਕੇ ਗੁਰੂ ਜੀ ਨੂੰ ਪੱਥਰ ਮਾਰਨ ਵਾਸਤੇ ਆਇਆ ਤਾਂ ਗੁਰੂ ਜੀ ਨੇ ਦੂਰੋਂ ਵੇਖ ਕੇ ਫਿਰ ਬਾਂਗ ਦਿੱਤੀ। ਉਸ ਵੇਲੇ ਫਿਰ ਸਭ ਦੀ ਬਾਹਾਂ ਉੱਥੇ ਹੀ ਖੜੀਆਂ ਰਹਿ ਗਈਆਂ ਅਤੇ ਹੱਥਾਂ ਵਿੱਚ ਵੀ ਪੱਥਰ ਫੜੇ ਰਹੇ। ਕਿੰਨਾ ਚਿਰ ਜਦੋਂ ਬਾਹਾਂ ਲੱਕੜ ਸਮਾਨ ਖੜੀਆਂ ਰਹੀਆਂ ਤਾਂ ਸਾਰੇ ਲੋਕ ਘਬਰਾ ਗਏ। ਮੁਰੀਦਾਂ ਦੀ ਇਹ ਹਾਲਤ ਵੇਖ ਕੇ ਪੀਰ ਨੇ ਆਪਣੀ ਸ਼ਕਤੀ ਬੜੀ ਲਗਾਈ ਜੋ ਕਿਸੇ ਤਰ੍ਹਾਂ ਇਹ ਬਾਹਾਂ ਨੀਵੀਆਂ ਹੋ ਜਾਣ, ਪਰ ਕੋਈ ਨਾ ਹੋਈਆਂ। ਇਸ ਤੋਂ ਬਾਅਦ ਪੀਰ ਦਸਤਗੀਰ ਆਖਰਕਾਰ ਆਪਣੀ ਸ਼ਕਤੀ ਕਮਜ਼ੋਰ ਵੇਖ ਕੇ ਗੁਰੂ ਜੀ ਦੇ ਪਾਸ ਆ ਕੇ ਬੈਠ ਗਿਆ। ਪੀਰ ਦਸਤਗੀਰ ਜੀ ਨੇ ਗੁਰੂ ਜੀ ਨੂੰ ਕਹਿਣ ਲੱਗਾ, ਆਪ ਜੀ ਪਹੁੰਚੇ ਹੋਏ ਫਕੀਰ ਹੋ, ਸ਼ਰ੍ਹਾ ਨੂੰ ਕਿਉਂ ਨਹੀਂ ਮੰਨਦੇ? ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ।